ਗੁਰੂ ਪਿਆਰਿਓ, ਜਦੋਂ ਮੇਰੇ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਪੜ੍ਹਦੇ ਹਾਂ ਤੇ ਆਪਾਂ ਪੜ੍ਹ ਵੀ ਚੁੱਕੇ ਹਾਂ ਕਿ ਜਦੋਂ ਸਤਿਗੁਰੂ ਜੀ ਰਾਏਕੋਟ ਦੀ ਧਰਤੀ ਤੇ ਪਹੁੰਚਦੇ ਨੇ ਤੇ ਸਤਿਗੁਰਾਂ ਨੂੰ ਨੂਰਾ ਮਾਹੀ ਮਿਲਦਾ ਹੈ, ਉਸ ਤੋਂ ਬਾਅਦ ਚੌਧਰੀ ਰਾਏ ਕੱਲਾ ਮਿਲਦਾ ਹੈ। ਅੱਜ ਆਪਾਂ ਇਹ ਵਿਚਾਰ ਕਰਾਂਗੇ ਕਿ ਜਦੋਂ ਸਤਿਗੁਰੂ ਜੀ ਨੂਰਾ ਮਾਹੀ ਨੂੰ ਮਿਲਦੇ ਨੇ ਤਾਂ ਗੁਰੂ ਪਾਤਸ਼ਾਹ ਜੀ ਨੂੰ ਨੂਰਾ ਮਾਹੀ ਦੁੱਧ ਦੀ ਸੇਵਾ ਕਰਦਾ ਹੈ ਤੇ ਉਹ ਦੁੱਧ ਜੋ ਗੰਗਾ ਸਾਗਰ ਦੇ ਵਿੱਚ ਚੋਇਆ ਜਾਂਦਾ ਹੈ, ਉਹ ਗੰਗਾ ਸਾਗਰ ਜਿਸ ਦੇ ਵਿੱਚ ਦੋ ਸੌ ਅਠਾਸੀ ਸੁਰਾਖ ਸਨ, ਛੇਕ ਸਨ, ਪਰ ਫਿਰ ਵੀ ਉਸ ਗੰਗਾ ਸਾਗਰ ਦੇ ਵਿੱਚੋਂ ਦੁੱਧ ਨਹੀਂ ਡੁੱਲਦਾ। ਦੇਖੋ, ਉਹ ਗੰਗਾ ਸਾਗਰ ਕਿੱਡੀ ਕਮਾਲ ਦੀ ਹੈ। ਜੇ ਤੁਸੀਂ ਉਹਦੇ ਵਿੱਚ ਕੋਈ ਤਰਲ ਪਦਾਰਥ ਪਾਓਗੇ, ਦੁੱਧ ਪਾਣੀ ਪਾਓਗੇ, ਤਾਂ ਉਹ ਗੰਗਾ ਸਾਗਰ ਦੇ ਦੋ ਸੌ ਅਠਾਸੀ ਛੇਕ ਹੋਣ ਦੇ ਬਾਵਜੂਦ ਵੀ ਬਾਹਰ ਨਹੀਂ ਡੁੱਲੇਗਾ, ਚੋਏਗਾ ਨਹੀਂ। ਪਰ ਜਦੋਂ ਤੁਸੀਂ ਉਸ ਵਿੱਚ ਰੇਤ ਪਾਓਗੇ, ਠੋਸ ਪਦਾਰਥ ਪਾਓਗੇ, ਉਹ ਗੰਗਾ ਸਾਗਰ ਦੇ ਵਿੱਚੋਂ ਕਿਰ ਜਾਏਗਾ। ਅੱਜ ਆਪਾਂ ਇਹੀ ਵਿਚਾਰ ਕਰਨੀ ਆ ਕਿ ਜਿਹੜੀ ਗੰਗਾ ਸਾਗਰ ਸਤਿਗੁਰ ਸੱਚੇ ਪਾਤਸ਼ਾਹ ਜੀ ਰਾਏ ਕੱਲੇ ਨੂੰ ਦਿੰਦੇ ਨੇ, ਉਹ ਸਤਿਗੁਰਾਂ ਕੋਲ ਕਿੱਥੋਂ ਆਈ? ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਚਮਕੌਰ ਦੀ ਗੜ੍ਹੀ ਤੋਂ ਤੁਰਦੇ ਨੇ ਜਾਂ ਮਾਛੀਵਾੜੇ ਦੇ ਜੰਗਲ ਤੋਂ ਰਵਾਨਾ ਹੁੰਦੇ ਨੇ ਤਾਂ ਸਤਿਗੁਰਾਂ ਕੋਲ ਸ੍ਰੀ ਸਾਹਿਬ ਤੋਂ ਬਿਨਾਂ ਹੋਰ ਕੁਝ ਨਹੀਂ ਸੀ। ਪਰ ਸਤਿਗੁਰਾਂ ਕੋਲ ਇਹ ਗੰਗਾ ਸਾਗਰ ਕਿੱਥੋਂ ਆ ਜਾਂਦੀ ਹੈ? ਲੋ ਗੁਰੂ ਪਿਆਰਿਓ, ਆਓ ਆਪਾਂ ਅੱਜ ਇਸ ਇਤਿਹਾਸ ਨੂੰ ਜਾਣਨ ਦਾ ਯਤਨ ਕਰਾਂਗੇ। ਆਪਾਂ ਸਾਰੇ ਇਤਿਹਾਸ ਤੋਂ ਜਾਣੂ ਹਾਂ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੇ ਲਾਡਲੇ ਪੁੱਤਾਂ ਤੇ ਲਾਡਲੇ ਗੁਰਸਿੱਖਾਂ ਸਮੇਤ ਦਸ ਲੱਖ ਮੁਗਲ ਫੌਜ ਦਾ ਮੁਕਾਬਲਾ ਕੀਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੀਰਾਂ ਦੀ ਵਰਖਾ ਕਰ ਦਿੰਦੇ ਨੇ ਚਮਕੌਰ ਦੀ ਗੜ੍ਹੀ ਤੋਂ, ਕਿਉਂਕਿ ਸਤਿਗੁਰੂ ਜੀ ਸਭ ਤੋਂ ਉੱਚੀ ਮਮਟੀ ਤੇ ਮੌਜੂਦ ਸਨ, ਚਾਰੇ ਪਾਸੇ ਵੇਖ ਰਹੇ ਸਨ ਤੇ ਜਿਹੜਾ ਵੀ ਗੜ੍ਹੀ ਵੱਲ ਨੂੰ ਦੌੜਦਾ ਸੀ ਸਤਿਗੁਰ ਤੀਰ ਦੇ ਨਾਲ ਹੀ ਉਹਨੂੰ ਵਾਪਸ ਮੋੜ ਦਿੰਦੇ ਸਨ ਜਾਂ ਦੁਨੀਆ ਤੋਂ ਤੋਰ ਦਿੰਦੇ ਸਨ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੰਨੇ ਤੀਰ ਚਲਾਏ ਤਾਂ ਸਤਿਗੁਰਾਂ ਦੇ ਹੱਥ ਵੀ ਸੁੱਜ ਜਾਂਦੇ ਨੇ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪੂਰਾ ਸਰੀਰ ਹੀ ਸੁੱਜ ਜਾਂਦਾ ਹੈ, ਕੰਡੇ ਵੱਜਦੇ ਨੇ, ਕਿਉਂਕਿ ਕਿੱਕਰਾਂ ਟਾਹਲੀਆਂ ਬਹੁਤ ਨੇ ਮਾਛੀਵਾੜੇ ਦੇ ਜੰਗਲਾਂ ਵੱਲ। ਵੱਡੀਆਂ ਵੱਡੀਆਂ ਸੂਲਾਂ ਚਰਨਾਂ ਤੇ ਵੱਜਦੀਆਂ ਸਨ, ਤਲੀ ਤੇ ਵੱਜ ਕੇ ਉੱਪਰ ਆ ਜਾਂਦੀਆਂ ਸਨ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਇੰਨੀ ਤੀਰਾਂ ਦੀ ਵਰਖਾ ਕਰਦੇ ਨੇ, ਸਤਿਗੁਰਾਂ ਦੇ ਹੱਥ ਸੁੱਜ ਜਾਂਦੇ ਨੇ। ਸਤਿਗੁਰਾਂ ਦੇ ਹੱਥ ਵਿੱਚ ਇੱਕ ਛੱਲਾ ਪਾਇਆ ਹੋਇਆ ਸੀ, ਜਿਹਨੂੰ ਗੁਲ ਸ਼ਤਰਾਣ ਕਹਿੰਦੇ ਨੇ। ਇਹ ਗੱਲ ਨੋਟ ਕਰ ਲਓ, ਉਹ ਛੱਲਾ ਕੋਈ ਰਾਸ਼ੀਆਂ ਵਾਲਾ ਛੱਲਾ ਨਹੀਂ ਸੀ, ਗ੍ਰਹਿਾਂ ਦੀ ਦਿਸ਼ਾ ਬਦਲਣ ਵਾਲਾ ਛੱਲਾ ਨਹੀਂ ਸੀ। ਉਹ ਛੱਲਾ ਸੀ ਜਿਹਨੂੰ ਗੁਲ ਸ਼ਤਰਾਣ ਕਹਿੰਦੇ ਨੇ। ਉਹ ਸਿਰਫ ਤੇ ਸਿਰਫ ਤੀਰ ਕਮਾਨ ਚਲਾਉਣ ਦੇ ਲਈ ਪਾਇਆ ਜਾਂਦਾ ਸੀ। ਜਦੋਂ ਕਮਾਨ ਖਿੱਚਣੀ ਹੁੰਦੀ ਸੀ ਨਾ ਤੀਰ ਪਾ ਕੇ, ਤਾਂ ਉਹਦੀ ਜ਼ਰੂਰਤ ਪੈਂਦੀ ਸੀ। ਉਹਦੇ ਨਾਲ ਬਹੁਤ ਜ਼ੋਰ ਨਹੀਂ ਲੱਗਦਾ ਸੀ, ਭਾਵੇਂ ਕਿ ਪੂਰਾ ਜ਼ੋਰ ਤਾਂ ਲੱਗ ਜਾਂਦਾ ਸੀ, ਪਰ ਫਿਰ ਵੀ ਉਹਦੇ ਨਾਲ ਕੰਫਰਟੇਬਲ ਹੁੰਦਾ ਸੀ। ਤੇ ਉਹ ਛੱਲਾ ਜਿਹੜਾ ਪਾਇਆ ਸੀ, ਜਦੋਂ ਉਹਦੇ ਨਾਲ ਨੋਕ ਫੜ ਕੇ ਖਿੱਚਦੇ ਸਨ ਤਾਂ ਉਹ ਛੱਲੇ ਤੇ ਜ਼ੋਰ ਲੱਗ ਕੇ ਛੱਲੇ ਨਾਲ ਹੱਥ ਸੁੱਜ ਗਿਆ ਸੀ ਗੁਰੂ ਪਾਤਸ਼ਾਹ ਦਾ। ਹੱਥ ਸੁੱਜਣ ਕਰਕੇ ਉਹ ਜਿਹੜਾ ਛੱਲਾ ਸੀ ਉਹ ਚੁੱਭ ਰਿਹਾ ਸੀ। ਭਾਵੇਂ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪੂਰਾ ਸਰੀਰ ਜ਼ਖਮੋ ਜ਼ਖਮੀ ਸੀ, ਫਿਰ ਵੀ ਅਕਾਲ ਪੁਰਖ ਦਾ ਭਾਣਾ ਮੰਨਦੇ ਨੇ, ਪਰ ਉਹ ਛੱਲਾ ਉਂਗਲੀ ਦੇ ਵਿੱਚ ਵੜ ਗਿਆ ਸੀ। ਤੇ ਜਦੋਂ ਗੁਰੂ ਪਾਤਸ਼ਾਹ ਜੀ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਮੋਹੀ ਵਿੱਚ ਪਹੁੰਚਦੇ ਨੇ ਤਾਂ ਇੱਕ ਟਾਹਲੀ ਦੇ ਦਰਖਤ ਥੱਲੇ ਬੈਠ ਜਾਂਦੇ ਨੇ। ਉੱਥੇ ਸੰਗਤ ਆਉਂਦੀ ਹੈ, ਸਤਿਗੁਰਾਂ ਦੇ ਦਰਸ਼ਨ ਕਰਦੀ ਹੈ, ਪਤਾ ਲੱਗਦਾ ਕਿ ਮੁਗਲ ਫੌਜਾਂ ਲੱਗੀਆਂ ਹੋਈਆਂ ਨੇ। ਫਿਰ ਗੁਰੂ ਪਾਤਸ਼ਾਹ ਜੀ ਦਾ ਹੱਥ ਵੇਖ ਕੇ ਕਹਿੰਦੀਆਂ ਨੇ, ਗੁਰੂ ਪਾਤਸ਼ਾਹ ਜੀ, ਤੁਹਾਡੇ ਹੱਥ ਵਿੱਚ ਗੁਲ ਸ਼ਤਰਾਨ ਜੋ ਛੱਲਾ ਹੈ, ਜਿਹਦੇ ਨਾਲ ਤੁਸੀਂ ਤੀਰ ਕਮਾਨ ਚਲਾਉਂਦੇ ਹੋ, ਚੁੱਭਿਆ ਹੋਇਆ ਹੈ, ਕਿਰਪਾ ਕਰਕੇ ਹੁਕਮ ਕਰੋ, ਅਸੀਂ ਇਸ ਗੁਲ ਸ਼ਤਰਾਨ ਨੂੰ ਤੋੜ ਦਿੰਦੇ ਹਾਂ ਜਾਂ ਕਟਵਾ ਦਿੰਦੇ ਹਾਂ। ਫਿਰ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਭਾਈ ਜਵਾਲਾ ਜੀ ਆਇਆ ਸੀ, ਜੋ ਉਸ ਸਮੇਂ ਕੁਲਹਾਰ ਸੀ। ਫਿਰ ਉਸ ਭਾਈ ਜਵਾਲੇ ਨੇ ਆ ਕੇ ਉਸ ਛੱਲੇ ਨੂੰ ਕੱਟਿਆ ਰੇਤੀ ਦੇ ਨਾਲ। ਜਿਹੜੀ ਰੇਤੀ ਦੇ ਨਾਲ ਕੱਟਿਆ, ਉਹ ਰੇਤੀ ਅੱਜ ਵੀ ਉਹਨਾਂ ਦੀ ਪੀੜ੍ਹੀ ਦੇ ਕੋਲ, ਉਹਨਾਂ ਦੀਆਂ ਪੁਸ਼ਤਾਂ ਕੋਲ ਮੌਜੂਦ ਹੈ, ਛੱਲਾ ਵੀ ਮੌਜੂਦ ਹੈ। ਸੋ ਗੁਰੂ ਪਿਆਰਿਓ, ਜਦੋਂ ਉਸ ਭਾਈ ਜਵਾਲੇ ਨੇ ਛੱਲਾ ਕੱਟਿਆ ਰੇਤੀ ਦੇ ਨਾਲ, ਤਾਂ ਸਤਿਗੁਰਾਂ ਤੋਂ ਛੱਲਾ ਲੈ ਲਿਆ ਕਿ ਗੁਰੂ ਪਾਤਸ਼ਾਹ ਜੀ, ਇਹ ਤੋਹਫੇ ਵਜੋਂ, ਸੇਵਾ ਵਜੋਂ ਮੈਨੂੰ ਦੇ ਦਿਓ। ਤੇ ਸਤਿਗੁਰਾਂ ਨੇ ਉਸ ਨੂੰ ਛੱਲਾ ਵੀ ਦੇ ਦਿੱਤਾ ਤੇ ਰੇਤੀ ਤਾਂ ਉਹਦੀ ਆਪਣੀ ਸੀ, ਉਹਨੇ ਆਪਣੇ ਕੋਲ ਰੱਖ ਲਈ। ਸੋ ਗੁਰੂ ਪਿਆਰਿਓ, ਫਿਰ ਸਤਿਗੁਰਾਂ ਨੇ ਖੁਸ਼ ਹੋ ਕੇ ਜਦੋਂ ਉਹਨੂੰ ਛੱਲਾ ਦਿੱਤਾ ਤਾਂ ਫਿਰ ਉਹ ਭਾਈ ਜਵਾਲੇ ਦਾ ਬਣਾਇਆ ਹੋਇਆ ਗੰਗਾ ਸਾਗਰ ਸੀ ਜਿਹੜਾ, ਉਹ ਗੰਗਾ ਸਾਗਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭੇਟਾ ਕਰਦਾ, ਸੇਵਾ ਵਜੋਂ ਦਿੰਦਾ, ਗੁਰੂ ਪਾਤਸ਼ਾਹ ਜੀ, ਇਸ ਨਾਲ ਤੁਸੀਂ ਰਾਹ ਦੇ ਵਿੱਚ ਜੋ ਜਲ ਦੀ ਲੋੜ ਪਵੇ, ਪਾਣੀ ਦੀ ਲੋੜ ਪਵੇ, ਤੁਸੀਂ ਇਸ ਨੂੰ ਵਰਤ ਸਕਦੇ ਹੋ। ਉਹ ਜਿਹੜਾ ਗੰਗਾ ਸਾਗਰ ਸੀ ਉਹ ਭਾਈ ਜਵਾਲੇ ਨੇ ਦਿੱਤਾ ਸੀ। ਤੇ ਜਿਹੜਾ ਗੰਗਾ ਸਾਗਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੱਗੇ ਭਾਈ ਰਾਏ ਕੱਲੇ ਨੂੰ ਦਿੱਤਾ, ਜੋ ਕਿ ਉਹਨਾਂ ਦੀ ਪੀੜ੍ਹੀ ਨੇ ਅੱਜ ਤੱਕ ਵੀ ਸੰਭਾਲਿਆ ਹੋਇਆ ਹੈ ਤੇ ਗੁਰੂ ਪਿਆਰੇ ਉਹ ਦਰਸ਼ਨ ਵੀ ਕਰਾਉਂਦੇ ਨੇ। ਇਸ ਤਰ੍ਹਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਗੰਗਾ ਸਾਗਰ ਕਿੱਥੋਂ ਆਇਆ, ਕਿਵੇਂ ਰਾਈ ਕੱਲੇ ਪਾਸ ਪਹੁੰਚਿਆ ਹੈ।